ਵੇਖੋ ਜਿੱਥੇ ਬੰਦੇ ਨੂੰ ਟਿਕਣ ਦਿੰਦੀ ਨਾ ਇੱਕ ਭੁੱਖ ਪੇਟ ਦੀ, ਮਮਤਾ ਬਾਜ਼ਾਰਾਂ ਵਿੱਚ ਫਿਰ ਰਹੀ ਹੈ ਬੱਚਿਆਂ ਨੂੰ ਵੇਚਦੀ।
ਇਸ ਨੂੰ ਹੀ ਜ਼ਮੀਂ ਅਤੇ ਆਸਮਾਨ ਦਾ ਹੈ ਫਰਕ ਆਖਦੇ। ਹੋਰ ਦੱਸੋ ਕਾਸ ਨੂੰ ਨਰਕ ਆਖਦੇ, ਬਈ ਨਰਕ ਆਖਦੇ। ਹੋਰ ਦੱਸੋ ਕਾਸ ਨੂੰ ਨਰਕ ਆਖਦੇ, ਬਈ ਨਰਕ ਆਖਦੇ।
ਉਹ ਵੇਖੋ ਜਿੱਥੇ ਬੰਦੇ ਨੂੰ ਟਿਕਣ ਦਿੰਦੀ ਨਾ ਇੱਕ ਭੁੱਖ ਪੇਟ ਦੀ, ਮਮਤਾ ਬਾਜ਼ਾਰਾਂ ਵਿੱਚ ਫਿਰ ਰਹੀ ਹੈ ਬੱਚਿਆਂ ਨੂੰ ਵੇਚਦੀ।
ਇਸ ਨੂੰ ਹੀ ਜ਼ਮੀਂ ਅਤੇ ਆਸਮਾਨ ਦਾ ਹੈ ਫਰਕ ਆਖਦੇ। ਹੋਰ ਦੱਸੋ ਕਾਸ ਨੂੰ ਨਰਕ ਆਖਦੇ, ਬਈ ਨਰਕ ਆਖਦੇ। ਹੋਰ ਦੱਸੋ ਕਾਸ ਨੂੰ ਨਰਕ ਆਖਦੇ, ਬਈ ਨਰਕ ਆਖਦੇ।
ਉਹ ਔਰਤਾਂ ਨੂੰ ਨੰਗੀਆਂ ਘੁਮਾਉਣ ਵਰਗੇ ਇੱਥੇ ਕਾਰੇ ਹੋ ਰਹੇ, ਸੂਦਰਾਂ ਤੋਂ ਗੰਦ ਸਟਵਾਉਣ ਵਰਗੇ ਉੱਚੀ ਨਾਅਰੇ ਹੋ ਰਹੇ। ਸੂਦਰਾਂ ਤੋਂ ਗੰਦ ਸਟਵਾਉਣ ਵਰਗੇ ਉੱਚੀ ਨਾਅਰੇ ਹੋ ਰਹੇ।
ਵਿੱਦਿਆ ਦੇ ਵਿੱਚ ਨਹੀਂ ਆਉਣ ਦੇਵਣਾ ਉਹ ਤਰਕ ਆਖਦੇ। ਹੋਰ ਦੱਸੋ ਕਾਸ ਨੂੰ ਨਰਕ ਆਖਦੇ, ਬਈ ਨਰਕ ਆਖਦੇ। ਹੋਰ ਦੱਸੋ ਕਾਸ ਨੂੰ ਨਰਕ ਆਖਦੇ, ਬਈ ਨਰਕ ਆਖਦੇ।
ਉਹ ਦੇਸ਼ ਦੀਆਂ ਸਾਰੀਆਂ ਭਾਸ਼ਾਵਾਂ ਖਾਣ ਨੂੰ ਉਹ ਤਿਆਰ ਬੈਠਾ ਹੈ, ਬੰਦਾ ਨਹੀਂ ਦੇਸ਼ ਦੀ ਕਮਾਨ ਸਾਂਭ ਕੇ ਬਘਿਆੜ ਬੈਠਾ ਹੈ। ਬੰਦਾ ਨਹੀਂ ਦੇਸ਼ ਦੀ ਕਮਾਨ ਸਾਂਭ ਕੇ ਬਘਿਆੜ ਬੈਠਾ ਹੈ।
ਲਾਗੂ ਹੈ ਕਰਾਉਣਾ ਕਹਿੰਦੇ ਫਾਸ਼ੀਵਾਦ ਨੂੰ ਉਹ ਸ਼ਰਤ ਆਖਦੇ। ਹੋਰ ਦੱਸੋ ਕਾਸ ਨੂੰ ਨਰਕ ਆਖਦੇ, ਬਈ ਨਰਕ ਆਖਦੇ। ਹੋਰ ਦੱਸੋ ਕਾਸ ਨੂੰ ਨਰਕ ਆਖਦੇ, ਬਈ ਨਰਕ ਆਖਦੇ।
ਉਹ ਖੋਟੀਆਂ ਨੀਤਾਂ ਦੇ ਨਾਲ ਜੋ ਵੀ ਨੀਤੀਆਂ ਇਹ ਤਿਆਰ ਕਰਦੇ, ਉਹਨਾਂ ਦੀ ਵਜ੍ਹਾ ਦੇ ਨਾਲ ਲੋਕ ਦੇਸ਼ ਦੇ ਜ਼ਹਿਰਾਂ ਖਾ ਕੇ ਮਰਦੇ। ਉਹਨਾਂ ਦੀ ਵਜ੍ਹਾ ਦੇ ਨਾਲ ਲੋਕ ਦੇਸ਼ ਦੇ ਜ਼ਹਿਰਾਂ ਖਾ ਕੇ ਮਰਦੇ।
ਨਾੜਾਂ ਵਿੱਚੋਂ ਖਿੱਚੇ ਜਨਤਾ ਦੇ ਖੂਨ ਨੂੰ ਉਹ ਅਰਕ ਆਖਦੇ। ਹੋਰ ਦੱਸੋ ਕਾਸ ਨੂੰ ਨਰਕ ਆਖਦੇ, ਬਈ ਨਰਕ ਆਖਦੇ। ਹੋਰ ਦੱਸੋ ਕਾਸ ਨੂੰ ਨਰਕ ਆਖਦੇ, ਬਈ ਨਰਕ ਆਖਦੇ।
ਉਹ ਮੁੱਕਿਆ ਨਾ ਰੌਲਾ ਸਾਡੇ ਦੇਸ਼ ਦੇ ਵਿੱਚੋਂ ਬਈ ਗਊ ਦੇ ਮਾਸ ਦਾ, ਬੂਰ ਪੈਣ ਨਾਲੋਂ ਪਹਿਲਾਂ ਸੁੱਕ ਜਾਂਦਾ ਏ ਬੂਟਾ ਰੱਖੀਂ ਆਸ ਦਾ। ਬੂਰ ਪੈਣ ਨਾਲੋਂ ਪਹਿਲਾਂ ਸੁੱਕ ਜਾਂਦਾ ਏ ਬੂਟਾ ਰੱਖੀਂ ਆਸ ਦਾ।
ਬਾਬਰ ਦੀ ਯਾਦਗਾਰ ਨੂੰ ਹੀ ਰਾਮ ਦੀ ਉਹ ਧਰਤ ਆਖਦੇ। ਹੋਰ ਦੱਸੋ ਕਾਸ ਨੂੰ ਨਰਕ ਆਖਦੇ, ਬਈ ਨਰਕ ਆਖਦੇ। ਹੋਰ ਦੱਸੋ ਕਾਸ ਨੂੰ ਨਰਕ ਆਖਦੇ, ਬਈ ਨਰਕ ਆਖਦੇ।
ਉਹ ਨਾਮ ਕੱਢੀ ਜਾਂਦੇ ਨੇ ਕਿਤਾਬਾਂ ਦੇ ਵਿੱਚੋਂ ਅਮਰ ਸ਼ਹੀਦਾਂ ਦੇ, ਭਗਵੇਂ ਰੰਗਾਂ ਦੇ ਨਾਲ ਪੋਚ ਰਹੇ ਨੇ ਵਰਕੇ ਉਮੀਦਾਂ ਦੇ। ਭਗਵੇਂ ਰੰਗਾਂ ਦੇ ਨਾਲ ਪੋਚ ਰਹੇ ਨੇ ਵਰਕੇ ਉਮੀਦਾਂ ਦੇ।
ਸ਼ਬਦਾਂ ਨੂੰ ਅੱਖਾਂ ਤੋਂ ਪਰੋਖੇ ਕਰਕੇ ਹੈ ਅਰਥ ਨਾਪਦੇ। ਹੋਰ ਦੱਸੋ ਕਾਸ ਨੂੰ ਨਰਕ ਆਖਦੇ, ਬਈ ਨਰਕ ਆਖਦੇ। ਹੋਰ ਦੱਸੋ ਕਾਸ ਨੂੰ ਨਰਕ ਆਖਦੇ, ਬਈ ਨਰਕ ਆਖਦੇ।
ਉਹ ਕਲਾ ਤੇ ਕਿਰਤ ਜਦੋਂ ਰਲ ਮਿਲ ਕੇ ਆਪਾਂ ਜੋਟੀ ਪਾਵਾਂਗੇ, ਪੀਰਾਂ ਤੇ ਫਕੀਰਾਂ ਯੋਧਿਆਂ ਦੀ ਧਰਤੀ ਸੁਰਗ ਬਣਾਵਾਂਗੇ। ਪੀਰਾਂ ਤੇ ਫਕੀਰਾਂ ਯੋਧਿਆਂ ਦੀ ਧਰਤੀ ਸੁਰਗ ਬਣਾਵਾਂਗੇ।
ਸਦੀਆਂ ਤੋਂ ਹੁੰਦੀ ਆਈ ਕਾਣੀ ਵੰਡ ਨੂੰ ਇਹ ਫਰਕ ਆਖਦੇ। ਹੋਰ ਦੱਸੋ ਕਾਸ ਨੂੰ ਨਰਕ ਆਖਦੇ, ਬਈ ਨਰਕ ਆਖਦੇ। ਹੋਰ ਦੱਸੋ ਕਾਸ ਨੂੰ ਨਰਕ ਆਖਦੇ, ਬਈ ਨਰਕ ਆਖਦੇ।